ਸਤਿ ਸ਼੍ਰੀ ਅਕਾਲ ਜੀ, ਮੈਂ ਜੀਵਨਜੋਤ ਕੌਰ, ਐਮਐਲਏ ਅੰਮ੍ਰਿਤਸਰ ਹਲਕਾ ਪੂਰਬੀ। ਸਾਥੀਓ, ਮੇਰੇ ਹਲਕੇ ਪੂਰਬੀ ਦੇ ਵਿੱਚ ਫੋਕਲ ਪੁਆਇੰਟ ਵੀ ਪੈਂਦਾ ਔਰ ਹੋਰ ਵੀ ਵੱਡੇ ਵੱਡੇ ਬਿਜ਼ਨਸ ਐਸਟੈਬਲਿਸ਼ਮੈਂਟਸ ਜਿਹੜੇ ਨੇ, ਉਹ ਮੇਰੇ ਹਲਕੇ ਦੇ ਵਿੱਚ ਨੇ ਔਰ ਹੁਣ ਹੋਰ ਵੀ ਜ਼ਿਆਦਾ ਆ ਰਹੇ ਨੇ, ਕਿਉਂਕਿ ਸਭ ਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਇਹ ਹਲਕਾ ਵੀ ਬਹੁਤ ਡਿਵੈਲਪ ਹੋ ਰਿਹਾ ਔਰ ਪੰਜਾਬ ਵੀ ਜਿਹੜਾ ਹੈ ਉਹ ਬਹੁਤ ਡਿਵੈਲਪ ਹੋ ਰਿਹਾ ਹੈ। ਸੋ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਸਾਡੀ ਪਿਛਲੇ 3 ਸਾਲ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ 'ਚ 96,000 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਹੈ ਉਹ ਪੰਜਾਬ ਦੇ ਵਿੱਚ ਆਇਆ ਹੈ। 96,836 ਕਰੋੜ ਰੁਪਏ ਦਾ ਨਿਵੇਸ਼ ਜਿਹੜਾ ਹੈ ਉਹ ਇਨਵੈਸਟਮੈਂਟ ਪੰਜਾਬ ਦੇ ਵਿੱਚ ਕੀਤੀ ਗਈ ਹੈ। ਪਹਿਲੀਆਂ ਸਰਕਾਰਾਂ ਦੀ ਜੇ ਮੈਂ ਗੱਲ ਕਰਦੀ ਹਾਂ ਔਰ ਸਪੈਸੀਫਿਕਲੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੀ ਜਦੋਂ ਸਰਕਾਰ ਹੁੰਦੀ ਸੀ, ਉਹਦੇ ਵਿੱਚ ਉਦਯੋਗਪਤੀਆਂ ਨੂੰ ਔਰ ਵਪਾਰੀਆਂ ਨੂੰ ਕਦੇ ਵੀ ਚੰਗਾ ਮਾਹੌਲ ਨਹੀਂ ਮਿਲਿਆ, ਜਿਹਦੇ ਕਰਕੇ ਉਹ ਲੋਕ ਦੂਜੇ ਸੂਬਿਆਂ ਦੇ ਵਿੱਚ ਜਾ ਕੇ ਇਨਵੈਸਟ ਕਰਨ ਲੱਗ ਗਏ ਸੀ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇੱਕ ਉਹਨਾਂ ਨੂੰ ਬਹੁਤ ਅੱਛਾ ਮਾਹੌਲ ਮਿਲ ਰਿਹਾ, ਜਿਹਦੇ ਕਰਕੇ ਅੱਜ ਸਾਡੇ ਕੋਲ ਪੰਜਾਬ ਦੇ ਵਿੱਚ ਟਾਟਾ ਸਟੀਲ ਔਰ ਸਨਾਤਨ ਗਰੁੱਪ ਵਰਗੇ ਵੱਡੇ ਵੱਡੇ ਐਸਟੈਬਲਿਸ਼ਮੈਂਟਸ ਜਿਹੜੇ ਨੇ ਉਹ ਇਨਵੈਸਟ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਨਾ ਤਾਂ ਸਾਡੇ ਕੋਲੋਂ ਹਿੱਸੇ ਮੰਗੇਗਾ ਔਰ ਨਾ ਕੋਈ ਪਰੇਸ਼ਾਨ ਕਰੇਗਾ। ਪਿਛਲੀ ਸਰਕਾਰ ਜਦੋਂ, ਫਿਰ ਅਗੇਨ ਸਪੈਸੀਫਿਕਲੀ ਮੈਂ ਜ਼ੋਰ ਦੇ ਕੇ ਕਹਿ ਰਹੀ ਹਾਂ ਕਿ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵੇਲੇ ਉਹਨਾਂ ਕੋਲੋਂ ਵੱਡੇ ਵੱਡੇ ਹਿੱਸੇ ਮੰਗੇ ਜਾਂਦੇ ਸੀ, ਜਿਸ ਕਰਕੇ ਉਹ ਪੰਜਾਬ ਦੇ ਵਿੱਚ ਇਨਵੈਸਟ ਕਰਨਾ ਉਹਨਾਂ ਨੇ ਬੰਦ ਕਰ ਦਿੱਤਾ ਸੀ। ਪਿਛਲੀ ਸਰਕਾਰ ਦੇ ਵੇਲੇ ਉਦਯੋਗਪਤੀਆਂ ਨੂੰ ਰਿਆਇਤਾਂ ਦੇਣ ਦੇ ਲਈ ਸਿਰਫ 53 ਕਰੋੜ ਰੁਪਏ ਦਾ ਜਿਹੜਾ ਬਜਟ ਹੈ ਉਹ ਰਾਖਵਾਂ ਰੱਖਿਆ ਜਾਂਦਾ ਸੀ, ਜਦ ਕਿ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਦੀ ਅਗਵਾਈ ਦੇ ਵਿੱਚ ਇਹ ਫਿਗਰ ਜਿਹੜੀ ਹੈ ਇਹ 250 ਕਰੋੜ ਰੁਪਏ ਹੈ। ਸੋ ਅਗੇਨ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜੇ ਐਮਓਯੂ ਸਾਈਨ ਕੀਤੇ ਜਾਂਦੇ ਸੀਗੇ, ਉਹ ਪਰਿਵਾਰਾਂ ਦੇ ਨਾਲ ਐਮਓਯੂ ਸਾਈਨ ਕੀਤੇ ਜਾਂਦੇ ਸੀ, ਸੂਬੇ ਦੇ ਨਾਲ ਨਹੀਂ ਸੀ ਕੀਤੇ ਜਾਂਦੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਭਗਵੰਤ ਸਿੰਘ ਮਾਨ ਹੋਣਾਂ ਦੀ ਅਗਵਾਈ ਦੇ ਵਿੱਚ ਇਹ ਜਿੰਨੇ ਵੀ ਐਮਓਯੂ ਨੇ, ਇਹ ਪੰਜਾਬ ਦੇ ਨਾਲ ਸਾਈਨ ਕੀਤੇ ਜਾਂਦੇ ਨੇ। ਸੋ ਅੱਜ ਲੋਕ ਇਹ ਮਹਿਸੂਸ ਕਰ ਰਹੇ ਨੇ ਕਿ ਅੱਜ ਦਾ ਜਿਹੜਾ ਪੰਜਾਬ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਔਰ ਭਗਵੰਤ ਸਿੰਘ ਮਾਨ ਹੋਣਾਂ ਦੀ ਅਗਵਾਈ ਦੇ ਵਿੱਚ ਇਹ ਸਰਬੱਤ ਦੇ ਭਲੇ ਦਾ ਪੰਜਾਬ ਬਣ ਚੁੱਕਾ ਹੈ। ਸਤਿ ਸ਼੍ਰੀ ਅਕਾਲ ਜੀ।